ਜਾਂਦੇ ਆ, ਬਲੈਕਮੇਲ ਕਰਦੇ ਆ। ਭੈਣੋ, 1804 ਅਰਜ਼ੀਆਂ ਹੋ ਗਈਆਂ, 1000 ਅਰਜ਼ੀਆਂ ਪਹਿਲਾਂ ਦਿੱਤੀਆਂ, 800 ਅੱਜ ਗਈਆਂ। ਮੈਂ ਇੱਕ ਨਾਅਰਾ ਲਾਊਂਗਾ ਭੈਣੋ, ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ ਸਾਡਾ।
ਘਰੇਲੂ ਮਜ਼ਦੂਰ ਏਕਤਾ ਯੂਨੀਅਨ ਸੰਬੰਧਿਤ ਏਟਕ ਦੇ ਸੱਦੇ ਤੇ ਅੱਜ ਇਹ ਵੱਡੀ ਗਿਣਤੀ 'ਚ ਭੈਣਾਂ ਆਈਆਂ ਜਿਹੜੀਆਂ ਮਾਈਕਰੋ ਫਾਇਨਾਂਸ ਕੰਪਨੀਆਂ ਦੇ ਕਰਜ਼ੇ ਤੋਂ ਪੀੜਤ ਹੈ। ਉਹਨਾਂ ਕੰਪਨੀਆਂ ਜਿਹੜੀਆਂ RBI ਤੋਂ ਰਜਿਸਟਰ ਨਹੀਂ, ਕਿਉਂਕਿ ਸੂਚਨਾ ਅਧਿਕਾਰ ਐਕਟ ਦੇ ਤੋਂ ਮੰਗੀ ਜਾਣਕਾਰੀ ਮੁਤਾਬਕ ਜਿੰਨੀਆਂ ਕੰਪਨੀਆਂ ਪੰਜਾਬ ਦੇ ਵਿੱਚ, ਇਹ ਪੰਜਾਬ ਦੀਆਂ ਨਹੀਂ ਬਾਹਰਲੀਆਂ ਕੰਪਨੀਆਂ ਹੈ, ਆ ਕੇ ਜਿਹੜੀਆਂ ਕਰਜ਼ਾ ਦਿੰਦੀਆਂ ਹੈ, ਇਹ ਰਜਿਸਟਰਡ ਨਹੀਂ ਹੈਗੀਆਂ। ਤੇ ਇਹ ਪੈਸਾ ਕਿੱਥੋਂ ਆਇਆ, ਇਹਦਾ ਕੋਈ ਹਿਸਾਬ ਕਿਤਾਬ ਨਹੀਂ, ਕਿਹੜਾ ਪੈਸਾ ਦੇ ਰਹੀਆਂ ਇਹ। ਇਹ 20-30 ਹਜ਼ਾਰ ਤੋਂ ਲੈ ਕੇ 1 ਲੱਖ ਤੱਕ ਦੇ 6-6 7-7 ਲੋਨ ਇਹਨਾਂ ਬੀਬੀਆਂ ਦੇ ਨਾਂ ਤੇ ਕੀਤੇ ਆ। ਜਦੋਂ ਮਜਬੂਰੀ 'ਚ ਬੀਬੀਆਂ ਕਰਜ਼ਾ ਲੈ ਲੈਂਦੀਆਂ, ਕਿਸ਼ਤ ਨਹੀਂ ਤਰਦੀ, ਫਿਰ ਉਹਨਾਂ ਦੇ ਕਰਿੰਦੇ ਆ ਕੇ ਇਹਨਾਂ ਵਿੱਚ ਬੀਬੀਆਂ 'ਚੋਂ ਇੱਕ ਮੇਟ ਬਣਾਈ ਹੁੰਦੀ ਹੈ, ਉਹ ਇਹਨਾਂ ਦੇ ਗਲ 'ਚ ਅੰਗੂਠਾ ਦਿੰਦੇ ਆ। ਤੇ ਹਾਲਤ ਇੰਨੀ ਆ ਵੀ ਘਰਾਂ ਦੇ ਵਿੱਚ ਕਲੇਸ਼ ਤੇ ਤਣਾਅ ਇੰਨਾ ਵੱਧ ਗਿਆ, ਕਿਉਂਕਿ ਉਹ ਕੰਪਨੀਆਂ ਦੇ ਕਰਿੰਦੇ ਆ ਕੇ ਸਮਾਨ ਚੱਕਦੇ ਆ, ਕੋਈ ਬਿਜਲੀ ਦਾ ਪੱਖਾ, ਕੋਈ ਹੋਰ ਸਮਾਨ ਜਿਹੜਾ ਉਹ ਇਹਨਾਂ ਦੇ ਘਰਾਂ 'ਚੋਂ ਚੱਕਣ ਤੱਕ ਜਾਂਦੇ ਆ। ਤੇ ਹਰ ਤਰ੍ਹਾਂ ਦਾ ਸ਼ੋਸ਼ਣ, ਇਹ ਵੀ ਮਤਲਬ ਜਿਹੜੀਆਂ ਗੱਲਾਂ ਰਿਪੋਰਟਾਂ ਸਾਨੂੰ ਮਿਲਦੀਆਂ ਵੀ ਇਹਨਾਂ ਨੂੰ ਬਲੈਕਮੇਲ ਕਰਕੇ ਹਰ ਤਰ੍ਹਾਂ ਦਾ ਸ਼ੋਸ਼ਣ ਇਹਨਾਂ ਬੀਬੀਆਂ ਭੈਣਾਂ ਦਾ ਕੀਤਾ ਜਾਂਦਾ ਹੈ। ਸੋ ਜਥੇਬੰਦੀ ਨੇ ਇਹ ਇੱਕ ਮੁਹਿੰਮ ਚਲਾਈ ਹੈ। ਅੰਮ੍ਰਿਤਸਰ ਦੇ ਵਿੱਚ 35,000 ਦੇ ਕਰੀਬ ਅਰਜ਼ੀਆਂ ਪਿਛਲੇ ਸਮੇਂ ਦਿੱਤੀਆਂ ਗਈਆਂ, DC ਸਾਹਿਬ ਅੰਮ੍ਰਿਤਸਰ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਭੇਜੀਆਂ ਗਈਆਂ। ਇੱਥੇ ਅਸੀਂ ਪਿੱਛੇ 18 ਮਾਰਚ ਨੂੰ 1004 ਦੀ ਗਿਣਤੀ 'ਚ ਅਰਜ਼ੀਆਂ, 1000 ਅਰਜ਼ੀਆਂ ਦਿੱਤੀਆਂ। ਉਦੋਂ ਬਾਅਦ 800 ਅਰਜ਼ੀਆਂ ਅੱਜ ਅਸੀਂ ਅੱਜ ਦੇ ਦਿਨ ਦੇ ਰਹੇ ਹਾਂ। 1800 ਤੋਂ ਉੱਤੇ ਅਰਜ਼ੀਆਂ ਫਰੀਦਕੋਟ ਜ਼ਿਲ੍ਹੇ ਵੱਲੋਂ ਇਹ ਦਿੱਤੀਆਂ ਗਈਆਂ। ਸਿੱਧੀ ਸਿੱਧੀ ਮੰਗ ਹੈ ਵੀ ਜੇ ਸਰਕਾਰ ਕਿਸਾਨਾਂ ਦੇ ਕਰਜ਼ੇ ਮਾਫ ਕਰ ਸਕਦੀ ਹੈ, ਉਹਨਾਂ ਵਾਸਤੇ 530 ਕਰੋੜ ਰੱਖਿਆ ਹੈ ਕਰਜ਼ੇ ਮਾਫ ਕਰਨ ਵਾਸਤੇ। ਜੇ ਮੋਦੀ ਸਾਹਿਬ ਕਰਜ਼ੇ ਮਾਫ ਕਰ ਸਕਦੇ ਆ, ਅੰਬਾਨੀ ਅਡਾਨੀ ਕਾਰਪੋਰੇਟ ਘਰਾਣਿਆਂ ਦੇ 16 ਲੱਖ ਕਰੋੜ ਕਰਜ਼ਾ ਮਾਫ ਕਰਤਾ ਹੈ, ਤਾਂ ਇਹ ਗਰੀਬ ਭੈਣਾਂ ਦਾ ਕਰਜ਼ਾ ਏਡੀ ਵੱਡੀ ਰਕਮ ਨਹੀਂ ਬਣਦੀ, ਇਹਨਾਂ ਦਾ ਮਾਫ ਕੀਤਾ ਜਾਵੇ। ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ, ਪੰਜਾਬ ਤੋਂ ਬਾਹਰ ਸਾਰੇ ਦੇਸ਼ ਦੀ ਹੈ। ਤਾਂ ਮਤਲਬ ਮੋਦੀ ਦੇ ਰਾਜ ਵਿੱਚ ਇੱਕ ਗੱਲ ਅਸੀਂ ਵੇਖਦੇ ਹਾਂ ਵੀ ਗਰੀਬ ਔਰਤਾਂ ਨੂੰ ਜਿਹੜਾ ਕਹਿੰਦੇ अच्छे दिन आ जाएंगे, अच्छे दिन आने वाले हैं, ਕੋਈ ਅੱਛੇ ਦਿਨ ਨਹੀਂ ਆਏ। ਇਹ ਤਾਂ ਕਈ ਭੈਣਾਂ ਇੱਥੋਂ ਤੱਕ ਦੱਸਦੀਆਂ ਨਹਿਰਾਂ ਦੇ ਵਿੱਚ ਛਾਲ ਮਾਰਨ ਤੱਕ ਇਹਨਾਂ ਦੀ ਨੌਬਤ ਆ ਗਈ ਹੈ। ਇੱਕ ਭੈਣ ਦੇ ਘਰੋਂ ਜਦੋਂ ਗੈਸ ਦਾ ਸਿਲੰਡਰ ਚੁੱਕ ਲਿਆ, ਉਹਦੇ ਬੱਚਿਆਂ ਦੀ ਰੋਟੀ ਪੱਕਣੀ ਸੀ, ਹੁਣੇ ਇੱਕ ਬੀਬੀ ਦੱਸ ਕੇ ਗਈ ਹੈ, ਤਾਂ ਉਹ ਵਿਚਾਰੀ ਬੀਬੀ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਬੱਚਿਆਂ ਨੇ ਸਕੂਲੋਂ ਆਉਣਾ ਸੀ, ਰੋਟੀ ਪਕਾਉਣੀ ਸੀ, ਉਹ ਧੱਕੇ ਨਾਲ ਸਿਲੰਡਰ ਲਾਹ ਕੇ ਲੈ ਗਏ ਸੀ, ਤਾਂ ਉਹਨੇ ਵਿਚਾਰੀ ਨੇ ਖੁਦਕੁਸ਼ੀ ਕਰ ਲਈ ਹੈ, ਸਹਾਰ ਨਹੀਂ ਸਕੀ।
ਸੋ ਕੌਸ਼ਲ ਜੀ, ਜਿਹੜੀਆਂ ਤੁਸੀਂ ਹੁਣ ਤੱਕ ਐਪਲੀਕੇਸ਼ਨ ਦਿੱਤੀਆਂ, ਕੀ ਉਹਨਾਂ ਤੇ ਹੁਣ ਤੱਕ ਕੋਈ ਕਾਰਵਾਈ ਹੋਈ?
ਸਰਕਾਰ ਵੱਲੋਂ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਅਜੇ ਤੱਕ ਜੀ, ਨਾ 1000 ਪਹਿਲੀਆਂ, ਨਾ 800 ਅੱਜ ਦੇਵਾਂਗੇ, ਪਰ ਜਿਹੜੀ ਅੰਮ੍ਰਿਤਸਰ ਤੋਂ 35,000 ਦਿੱਤੀਆਂ, ਜਵਾਬ ਉਹਨਾਂ ਦਾ ਵੀ ਕੋਈ ਨਹੀਂ ਆਇਆ।
ਤੇ ਜੇ ਹੁਣ ਵੀ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਜੀ ਇਲੈਕਸ਼ਨ ਵੋਟਾਂ ਤੱਕ। ਪਹਿਲੀ ਗੱਲ ਤਾਂ ਇਹਨਾਂ ਭੈਣਾਂ ਨੂੰ ਕਹਿ ਰਹੇ ਆ ਵੀ ਵੋਟਾਂ ਮੰਗਣ ਜਿਹੜੇ ਆਉਣਗੇ, ਉਹਨਾਂ ਤੇ ਸਵਾਲ ਕਰਨਾ ਹੈ ਵੀ ਤੁਸੀਂ ਸਾਡੇ ਬਾਰੇ ਕੀ ਸੋਚਿਆ, ਵੀ 5 ਕਿਲੋ ਅਨਾਜ ਤਾਂ ਮੋਦੀ ਆਪਦੀ ਫੋਟੋ ਵਾਲਾ ਥੈਲਾ ਦੇ ਦਿੰਦਾ ਹੈ, ਪਰ ਇਹ ਜਿਹੜੀ ਇਹਨੇ ਚੰਗੀ ਜ਼ਿੰਦਗੀ ਬੱਚਿਆਂ ਦੀ, ਮਤਲਬ ਚੰਗੀ ਜ਼ਿੰਦਗੀ ਰੁਜ਼ਗਾਰ ਦੇਵੇ। ਸਾਡੀ ਪਹਿਲੀ ਮੰਗ ਹੈ ਵੀ ਸਰਕਾਰਾਂ ਸਾਨੂੰ ਭੀਖ ਨਾ ਦੇਣ, ਇਹ ਨਿੱਕੇ ਨਿੱਕੇ ਬੁਰਕੀਆਂ ਨਾ ਪਾਉਣ, ਰੁਜ਼ਗਾਰ ਦੇਣ, ਪੈਰਾਂ ਤੇ ਖੜਾ ਕਰਨ ਤੇ ਕਰਜ਼ੇ ਤੋਂ ਮੁਕਤ ਕਰਨ, ਪਹਿਲੀ ਸ਼ਰਤ ਇਹ ਹੈ। ਤੇ ਵੋਟਾਂ ਮੰਗਣ ਵਾਲਿਆਂ ਤੋਂ ਸਵਾਲ ਕਰਨ ਅੱਗੇ ਇਹ ਵੋਟਾਂ ਪੈਣ, ਕਿਉਂਕਿ 1 ਜੂਨ ਨੂੰ ਵੋਟਾਂ ਆਪਣੇ ਪੰਜਾਬ 'ਚ ਪੈ ਜਾਣਗੀਆਂ, 4 ਤਰੀਕ ਨੂੰ ਨਤੀਜੇ ਆ ਜਾਣੇ ਆ ਵੀ ਦੇਸ਼ ਦੀ ਕਿਸਮਤ ਕਿੱਧਰ ਨੂੰ ਜਾਂਦੀ ਹੈ। ਉਦੋਂ ਬਾਅਦ ਵੀ ਇਹ ਕਰਜ਼ਾ ਮੁਕਤੀ ਦਾ ਘੋਲ ਜਾਰੀ ਰਹਿਣਾ ਹੈ, ਇਹ ਵੋਟਾਂ ਦੇ ਬਾਅਦ ਵੀ ਖਤਮ ਨਹੀਂ ਹੋਣਾ, ਇਹ ਜਾਰੀ ਰਹਿਣਾ ਲਗਾਤਾਰ।
ਮੇਰਾ ਨਾਮ ਨਰਿੰਦਰ ਸੋਹਲ ਹੈ। ਮੈਂ ਪੰਜਾਬ ਇਸਤਰੀ ਸਭਾ ਦੀ ਸੂਬਾ ਜਨਰਲ ਸਕੱਤਰ ਹਾਂ। ਅੱਜ ਜਿਵੇਂ ਕਿ ਇੱਥੇ ਔਰਤਾਂ ਦਾ ਵੱਡਾ ਇਕੱਠ ਹੋਇਆ ਵਾ, ਇਹ ਜਿਨ੍ਹਾਂ ਨੇ ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਕਰਜ਼ ਲਿਆ ਹੋਇਆ ਤੇ ਉਹ ਉਹਨਾਂ ਦੇ ਜਿਹੜੇ ਨੁਮਾਇੰਦੇ ਆ, ਉਹ ਔਰਤਾਂ ਨੂੰ ਘਰਾਂ 'ਚ ਆ ਕੇ ਬਹੁਤ ਜ਼ਿਆਦਾ ਜਲੀਲ ਕਰਦੇ ਆ। ਘਰ ਤੋਂ ਸਮਾਨ ਵੀ ਚੱਕ ਕੇ ਲੈ ਜਾਂਦੇ ਆ। ਰਾਤ 10 ਵਜੇ ਵੀ ਆ ਕੇ ਉਹਨਾਂ ਦੇ ਦਰ ਤੇ ਬੈਠ ਜਾਂਦੇ ਆ ਕਿ ਅਸੀਂ ਕਿਸ਼ਤ ਲੈ ਕੇ ਹੀ ਜਾਣਾ। ਮਤਲਬ ਜਿਹੜਾ ਉਹਨਾਂ ਨੂੰ ਜਲੀਲ ਕਰਨ ਵਾਲਾ ਕੰਮ ਜਿਹੜਾ ਕੀਤਾ ਜਾ ਰਿਹਾ। ਅਸੀਂ ਇਸ ਸਾਰੇ ਚੀਜ਼ਾਂ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ ਤੇ ਨਾਲ ਅਸੀਂ ਇਹ ਗੱਲ ਕਰ ਰਹੇ ਆ ਕਿ ਜੇ ਸਰਮਾਏਦਾਰਾਂ ਦਾ ਕਰਜ਼ ਜਿਹੜਾ ਉਹ ਮਾਫ ਹੋ ਸਕਦਾ, ਸਰਕਾਰਾਂ ਕਰੋੜਾਂ ਰੁਪਈਆ ਉਹਨਾਂ ਦਾ ਮਾਫ ਕਰ ਸਕਦੀਆਂ, ਤਾਂ ਫਿਰ ਇਹ ਮਜ਼ਦੂਰ ਪਰਿਵਾਰ ਜਿਹੜਾ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਲ ਨਾਲ ਖਾਂਦਾ, ਉਹਨਾਂ ਨੂੰ ਮਜਬੂਰੀ ਦੇ ਵਿੱਚ ਇਹ ਕਰਜ਼ਾ ਜਿਹੜਾ ਉਹ ਲੈਣਾ ਪੈਂਦਾ ਹੈ, ਕਿਉਂਕਿ ਘਰਾਂ ਦੀ ਹਾਲਤ ਐਵੇਂ ਦੀ ਹੈ। ਤੇ ਫਿਰ ਇਹ ਕਰਜ਼ ਜਿਹੜਾ ਵਾ, ਇਹ ਕਿਉਂ ਨਹੀਂ ਮਾਫ ਕੀਤਾ ਜਾਂਦਾ?
ਕਿੰਨਾ ਵਿਆਜ ਲਿਆ ਜਾਂਦਾ ਹੈ?
ਵਿਆਜ ਦਾ ਦੇਖੋ ਗੁਪਤ ਰੂਪ 'ਚ ਹੀ ਰੱਖਿਆ ਜਾਂਦਾ ਹੈ, ਕੋਈ ਮਤਲਬ 25% ਜਿਵੇਂ ਕਹਿ ਰਹੇ ਆ ਵੀ ਲਿਆ ਜਾਂਦਾ ਆ, ਪਰ ਉਹਨਾਂ ਔਰਤਾਂ ਨੂੰ ਇੰਨਾ ਪੜ੍ਹੀਆਂ ਲਿਖੀਆਂ ਵੀ ਨਹੀਂ ਹੈ, ਉਹਨਾਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਵੀ ਨਹੀਂ ਹੁੰਦੀ ਇਹਦੇ ਬਾਰੇ।
ਲੋਨ ਪਾਸ ਕਰਨ ਲੱਗੇ ਇਹ ਸ਼ਰਤਾਂ ਦੱਸੀਆਂ ਜਾਂਦੀਆਂ ਵੀ ਇੰਨਾ ਜਿਹੜਾ ਵਿਆਜ ਹੈਗਾ ਲਿਆ ਜਾਊਗਾ?
ਨਹੀਂ ਦੱਸਦੇ। ਨਹੀਂ, ਇਹੋ ਜਿਹੀਆਂ ਚੀਜ਼ਾਂ ਨਹੀਂ ਦੱਸ, ਗੁੰਮਰਾਹ ਕੀਤਾ ਜਾਂਦਾ ਜਿਹੜਾ ਮਤਲਬ ਇਹ ਹੈਗਾ ਪੂਰਾ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੂੰ ਕੋਈ ਵੀ ਗੱਲ ਜਿਹੜੀ ਆ ਔਰਤਾਂ ਨੂੰ ਨਹੀਂ ਦੱਸੀ ਜਾਂਦੀ। ਤੇ ਔਰਤਾਂ ਨੂੰ ਹੀ ਕਰਜ਼ ਦੇਣ ਦਾ ਮਤਲਬ ਇਸ ਕਰਕੇ ਕੀਤਾ ਜਾਂਦਾ ਕਿ ਔਰਤਾਂ ਨੂੰ ਇਹ ਹਮੇਸ਼ਾ ਇਹ ਸਾਡੀ ਸੋਚ ਭਾਰੂ ਆ ਵੀ ਔਰਤ ਕਮਜ਼ੋਰ ਹੁੰਦੀ ਆ, ਇਹ ਤੇ ਜਿਸ ਤਰੀਕੇ ਨਾਲ ਮਰਜ਼ੀ ਧੱਕਾ ਕੀਤਾ ਜਾ ਸਕਦਾ। ਇਸੇ ਕਰਕੇ ਉਹ ਔਰਤਾਂ ਨੂੰ ਕਰਜ਼ ਦਿੰਦੇ ਆ ਤੇ ਉਹਨਾਂ ਨਾਲ ਮਤਲਬ ਧੱਕੇਸ਼ਾਹੀ ਜਿਹੜੀ ਕਰਨ ਵਾਲੀ ਕੋਸ਼ਿਸ਼ ਵੀ ਕਰਦੇ ਆ, ਉਹਨਾਂ ਨੂੰ ਡਰਾਉਣ ਵਾਲਾ ਕੰਮ ਵੀ ਕਰਦੇ ਆ ਵੀ ਤੇਰੇ ਅਸੀਂ ਬੱਚਾ ਚੁੱਕ ਕੇ ਲੈ ਜਾਂਗੇ, ਤੇਰਾ ਇਹ ਕਰ ਦਾਂਗੇ। ਇਸ ਤਰੀਕੇ ਦਾ ਕੰਮ ਵੀ ਜਿਹੜਾ ਉਹ ਕੀਤਾ ਜਾ ਰਿਹਾ।
ਹੁਣ ਜਿਸ ਤਰ੍ਹਾਂ ਤੁਸੀਂ ਆਲਾ ਅਧਿਕਾਰੀਆਂ ਨੂੰ ਮਿਲ ਕੇ ਆਏ, ਕੀ ਵਿਸ਼ਵਾਸ ਹੋਇਆ?
ਨਹੀਂ, ਉਹ ਆਪ ਇੱਥੇ ਆ ਰਹੇ ਆ, ਅਸੀਂ ਗਏ ਸੀਗੇ ਤੇ ਉਹ ਕਹਿੰਦੇ ਵੀ ਇੱਥੇ ਆ ਕੇ ਉਹ ਮੰਗ ਪੱਤਰ ਲੈਣਗੇ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਮਜ਼ਦੂਰ ਜਿਹੜੇ ਆ, ਉਹਨਾਂ ਦੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈਗੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਪੱਕਾ ਰੁਜ਼ਗਾਰ ਨਹੀਂ ਆ। ਇਸ ਕਰਕੇ ਉਹਨਾਂ ਲਈ ਇਹ ਜਿਹੜੀਆਂ ਕਿਸ਼ਤਾਂ ਤਾਰਨੀਆਂ ਬਹੁਤ ਔਖੀਆਂ। ਤਾਂ ਜਿਵੇਂ ਹੋਰ ਚੀਜ਼ਾਂ ਕਿਸਾਨ ਕਰਜ਼ੇ ਨੂੰ ਮਾਫ ਕਰਨ ਲਈ ਲੜਾਈ ਲੜ ਰਹੇ ਆ, ਉਹਨਾਂ ਦੇ ਮਾਫ ਕਰਨ ਦੀ ਗੱਲ ਆ, ਇਸੇ ਤਰ੍ਹਾਂ ਇਹਨਾਂ ਮਜ਼ਦੂਰ ਪਰਿਵਾਰਾਂ ਦਾ ਵੀ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ।
ਕੁਮਾਰੀ, ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਸਭਾ।
ਅੱਜ ਅਸੀਂ ਇੱਥੇ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਦੀ ਮਾਫੀ ਵਾਸਤੇ ਇਕੱਠੇ ਹੋਏ ਹਾਂ, ਕਿਉਂਕਿ ਸਾਡੀਆਂ ਜਿਹੜਾ 8 ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ, ਜਿਹਦਾ ਨਾਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ, ਉਹਦੇ ਵਿੱਚ ਵੀ ਲਗਾਤਾਰ ਸਾਡੀ ਇਹ ਲੜਾਈ ਚੱਲ ਰਹੀ ਹੈ, ਜਿਹਦੇ ਵਿੱਚ ਸਾਡੀ ਮੁੱਖ ਮੰਗ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹੜੇ ਲਗਾਤਾਰ ਵੱਡੇ ਵੱਡੇ ਬੋਰਡ ਲਾਈ ਜਾ ਰਹੀ ਆ ਕਿ ਮਜ਼ਦੂਰਾਂ ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿੱਤੇ, ਉਹਦੇ ਵਿੱਚ ਜਿਹੜੀਆਂ ਇਹ ਮਜ਼ਦੂਰ ਆ, ਇਹਨਾਂ ਦੀਆਂ ਸਰਕਾਰ ਦੀਆਂ ਇੰਨੀਆਂ ਕਰੜੀਆਂ ਸ਼ਰਤਾਂ ਹੈ ਕਿ ਜਿਹੜੇ ਮਜ਼ਦੂਰ ਆ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ। ਜੇ ਮਜ਼ਦੂਰਾਂ ਸਿਰ ਕਰਜ਼ਾ ਏ ਤੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਏ, ਜਿਹੜੀਆਂ ਸਾਡੀਆਂ ਇਹ ਔਰਤਾਂ ਵੱਡੀ ਗਿਣਤੀ ਵਿੱਚ ਇਕੱਠੀਆਂ ਹੋਈਆਂ, ਤੇ ਸਰਕਾਰ ਮਾਈਕਰੋ ਫਾਈਨਾਂਸ ਕੰਪਨੀਆਂ ਸਮੇਤ ਇਹਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੇ। ਜੇ ਸਰਕਾਰ ਨੇ ਇਹਨਾਂ ਮਜ਼ਦੂਰਾਂ ਦੇ ਕਰਜ਼ੇ ਵੱਲ ਧਿਆਨ ਨਾ ਦਿੱਤਾ ਤੇ ਫਿਰ 1 ਜੂਨ ਨੂੰ ਆਉਣ ਵਾਲੀਆਂ ਪੈਣ ਵਾਲੀਆਂ ਵੋਟਾਂ ਵਿੱਚ ਸਰਕਾਰ ਨੂੰ ਇਹਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਉਹਦਾ ਜਵਾਬ 1 ਜੂਨ ਵਾਲੇ ਦਿਨ ਹੀ ਇਹ ਮਜ਼ਦੂਰ ਦੇਣਗੇ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਪਿੰਡ ਜਵਾਰੇ ਵਾਲਾ ਜੀ।
ਅੱਜ ਤੁਸੀਂ ਇੱਥੇ ਧਰਨੇ 'ਤੇ ਆਏ ਹੋ, ਕੀ ਕਹਿਣਾ ਤੁਹਾਡਾ?
ਅਸੀਂ ਸਰ ਆਪਦੇ ਲੋਨ ਮਾਫ ਕਰਾਉਣ ਵਾਸਤੇ ਆਏ ਹਾਂ, ਆਪਦੀ ਮੰਗ ਪੱਤਰ ਰੱਖੀ ਵੀ ਹੈਗੀ ਆ।
ਕਿੰਨਾ ਲੋਨ ਲਿਆ ਸੀਗਾ?
ਸਰਕਾਰ ਸਰ ਕਿਸੇ ਕੰਪਨੀ ਦਾ ਸਾਡਾ 40 ਆ, ਕਿਸੇ ਦਾ 60 ਆ, 70 ਆ, ਤਿੰਨ ਤਿੰਨ ਤੇ ਚਾਰ ਚਾਰ ਕੰਪਨੀਆਂ ਦਾ ਲੋਨ ਚੱਲਦਾ ਜੀ ਸਾਡਾ। ਸਾਨੂੰ ਉਹ ਕਹਿੰਦੇ ਵੀ ਤੁਸੀਂ ਲੋਨ ਨਾ ਤਾਰੋਗੇ, ਅਸੀਂ ਤੁਹਾਡੇ ਤੇ ਦਰਖਾਸਤ ਦੇ ਦਾਂਗੇ, ਪਰਚਾ ਕਰ ਦਾਂਗੇ, ਤੁਹਾਡੇ ਬੱਚਿਆਂ ਦੀਆਂ ਨੌਕਰੀਆਂ ਰੱਦ ਕੀਤੀਆਂ ਜਾਣਗੀਆਂ। ਸਾਨੂੰ ਇੱਥੋਂ ਤੱਕ ਧਮਕੀਆਂ ਦਿੰਦੇ ਹੈਗੇ ਆ।
ਤੇ ਮੋੜਿਆ ਵੀ ਲੋਨ ਦੇ ਵਿੱਚੋਂ?
ਹਾਂ ਸਰ, ਅਸੀਂ ਭਰੀ ਜਾਂਦੇ ਸੀ। ਜਦੋਂ ਸਾਨੂੰ ਪਤਾ ਲੱਗਿਆ ਸਾਡੇ ਮਜ਼ਦੂਰ ਭਰਾ ਹਨਾ ਵੀ ਧਰਨਾ ਲੱਗ ਰਿਹਾ, ਅਸੀਂ ਇਹਨਾਂ ਦੇ ਨਾਲ ਜਾਵਾਂਗੇ, ਸਾਥ ਦੇਵਾਂਗੇ, ਇੱਥੇ ਸਾਥ ਦੇਵਾਂਗੇ, ਖੜਾਂਗੇ, ਸਾਨੂੰ ਵੀ ਪਤਾ ਲੱਗੂਗਾ, ਅਸੀਂ ਆਪਦੀ ਖਾਤਰ ਅਸੀਂ ਲੜ ਸਕਦੇ ਹਾਂ ਸਰ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਰ ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਸਾਰੇ ਭੈਣ ਭਰਾਵਾਂ ਦੇ ਨਾਲ ਆ ਅਸੀਂ ਵੀ ਜਿਹੜਾ ਕਰਜ਼ਾ ਸਾਡਾ ਇਹ ਹਨਾ ਪ੍ਰਾਈਵੇਟ ਕੰਪਨੀਆਂ ਦਾ, ਜੇ ਕਿਸਾਨਾਂ ਵੀਰਾਂ ਦਾ ਕਰਜ਼ਾ ਮਾਫ ਹੋ ਸਕਦਾ, ਸਾਡਾ ਮਜ਼ਦੂਰਾਂ ਦਾ ਕਿਉਂ ਨਹੀਂ ਸਰ ਕਰਜ਼ਾ ਮਾਫ ਹੋ ਸਕਦਾ ਗਾ?